ਸਾਨੂੰ ਕੋਈ ਚਾਅ ਨਹੀਂ ਚੜ੍ਹਿਆ ਵੀ ਅਸੀਂ ਇਹ ਸੰਘਰਸ਼ ਜ਼ਰੂਰ ਕਰੀਏ।
ਵੇਖੋ ਜੀ, ਸਾਡੀ ਜੇ ਸਰਕਾਰ ਤਿਆਰੀਆਂ ਕਰਨ ਡਈ ਆ ਨਾ, ਬਹੁਤ ਵੱਡੇ ਪੱਧਰ ਦੇ ਉੱਤੇ ਬੈਰੀਅਰ ਲਾ ਰਹੀ ਆ, ਵੱਡੀਆਂ ਵੱਡੀਆਂ ਸਿਲਾਂ ਰੱਖ ਰਹੀ ਆ ਪੁਲਾਂ ਦੇ ਉੱਤੇ। ਇਸ ਕਰਕੇ ਜੋ ਕਿਸਾਨ ਇੱਥੋਂ ਸੰਘਰਸ਼ ਕਮੇਟੀ, ਇਹ ਵੀ ਆਪਣੀ ਰਣਨੀਤੀ ਉਹਨਾਂ ਪੁਲਾਂ ਨੂੰ, ਉਹਨਾਂ ਚੀਜ਼ਾਂ ਨੂੰ ਪਰੇ ਕਰਨ ਵਾਸਤੇ ਅਸੀਂ ਸਭ ਕੁਝ ਹੱਥ ਕੰਡਾ ਆਪਣਾ ਅਪਣਾ ਕੇ ਜਾਵਾਂਗੇ। ਹਰ ਕੋਈ ਸੰਗਲ ਸਭ ਕੁਝ ਅਸੀਂ।
ਨਾਲ ਅਸੀਂ 6-6 ਮਹੀਨਿਆਂ ਦਾ ਰਾਸ਼ਨ ਰੱਖਿਆ ਜੀ। ਕੱਲਾ ਅਸੀਂ ਇਸ ਤਰ੍ਹਾਂ ਨਹੀਂ ਜਾਣਾ, ਅਸੀਂ ਰਾਸ਼ਨ ਪੱਤਾ ਲੈ ਕੇ ਆਪਦੀ ਸਾਡੀ ਤਿਆਰੀ ਆ। ਉਹ ਤਿਆਰੀ ਨੂੰ ਕੋਈ ਦੁਨੀਆ ਤੇ ਇਹੋ ਜਿਹੀ ਤਾਕਤ ਨਹੀਂ ਰੋਕ ਸਕਦੀ।
ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚੇ ਵੱਲੋਂ 13 ਫਰਵਰੀ ਦੀ ਦਿੱਤੀ ਗਈ ਕਾਲ ਨੂੰ ਲੈ ਕੇ ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੀ ਸੂਬਾ ਪੱਧਰੀ ਇੱਕ ਜਿਹੜੀ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, ਜਿਸ ਵਿੱਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਆਗੂਆਂ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਜਿਹੜੀ 13 ਫਰਵਰੀ ਨੂੰ ਜਿਹੜਾ ਦਿੱਲੀ ਨੂੰ ਜਿਹੜਾ ਕਿ ਉਹਨਾਂ ਵੱਲੋਂ ਕੂਚ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਭਾਵੇਂ ਜੋ ਵੀ ਸਰਕਾਰ ਜਿਹੜੀ ਮਰਜ਼ੀ ਆ, ਜੇ ਉਹਨਾਂ ਦੀਆਂ ਮੰਗਾਂ ਮੰਨਦੀ ਹੈ ਤਾਂ ਉਸ ਤੇ ਵਿਚਾਰ ਹੋ ਸਕਦਾ ਹੈ, ਪਰ ਜਿਹੜਾ ਸੰਘਰਸ਼ ਹੈ ਉਹ ਜ਼ਰੂਰ ਹੋ ਕੇ ਰਹੇਗਾ। ਮੇਰੇ ਨਾਲ ਕਿਸਾਨ ਆਗੂ ਕੋਈ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਤੁਸੀਂ ਕਿਸਾਨ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਜੇ, ਦੱਸੋ ਕਿਹੜੇ ਕਾਰਨਾਂ ਨੂੰ ਲੈ ਕੇ ਜਿਹੜਾ ਇਹ ਸੰਘਰਸ਼ ਹੈ, ਜੇ ਸਰਕਾਰ ਤੁਹਾਡੀਆਂ ਗੱਲਾਂ ਮੰਨ ਵੀ ਲੈਂਦੀ ਹੈ ਤੇ ਫਿਰ ਸੰਘਰਸ਼ ਕਰਨਾ ਜ਼ਰੂਰੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਘਰਸ਼ ਕਰਨ ਦੀ ਜਿਹੜੀ ਗੱਲ ਆ, ਉਹ ਸਰਕਾਰ ਨੇ ਲੈ ਕੇ ਆਂਦੀ ਆ। ਸਾਨੂੰ ਕੋਈ ਚਾਅ ਨਹੀਂ ਚੜ੍ਹਿਆ ਵੀ ਅਸੀਂ ਇਹ ਸੰਘਰਸ਼ ਜ਼ਰੂਰ ਕਰੀਏ। ਅਸੀਂ ਬੜੇ ਚਿਰ ਤੋਂ, ਜਦੋਂ ਤੋਂ ਦਿੱਲੀ ਮੋਰਚਾ ਫਤਿਹ ਕਰਕੇ ਉਦੋਂ ਤੋਂ ਅਧੂਰੀਆਂ ਮੰਗਾਂ ਲੈ ਕੇ ਚੱਲ ਰਿਹਾ ਵਾ। ਸਰਕਾਰ ਜਿਹੜੀ ਆ, ਸੈਂਟਰ ਸਰਕਾਰ ਆ, ਇਸ ਟਸ ਤੋਂ ਮਸ ਤੱਕ ਨਹੀਂ ਹੋਈ। ਇਸ ਕਰਕੇ ਸਾਨੂੰ ਮਜਬੂਰ ਹੀ ਇਹ ਮਤਲਬ ਕਰਨਾ ਪਿਆ ਅਤੇ ਇਸ ਨੂੰ ਕਰਨ ਵਾਸਤੇ ਅਸੀਂ 13 ਤਰੀਕ ਨੂੰ ਦਿੱਲੀ ਨੂੰ ਕੂਚ ਕਰਾਂਗੇ। ਜੋ ਵੀ ਰੁਕਾਵਟਾਂ ਆਉਣਗੀਆਂ, ਉਹਨਾਂ ਨੂੰ ਅਸੀਂ ਪਾਰ ਕਰਕੇ ਅਤੇ ਦਿੱਲੀ ਵੱਲ ਨੂੰ ਰਵਾਨਾ ਹੋਵਾਂਗੇ। ਅਤੇ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸੱਦੇ 'ਤੇ ਜਾਂ ਉਹਨਾਂ ਦੇ ਅੰਡਰ ਅਸੀਂ ਚੱਲ ਕੇ ਇਹ ਮੋਰਚੇ ਨੂੰ ਫਤਿਹ ਕਰਾਂਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਮੇਰੇ ਨਾਲ ਜ਼ਿਲ੍ਹਾ ਅੰਮ੍ਰਿਤਸਰ ਦੇ ਕੋਈ ਜਿਹੜੇ ਕਿਸਾਨ ਆਗੂ ਉਹ ਵੀ ਮੌਜੂਦ ਨੇ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਵੱਲੋਂ ਵੱਡੇ ਪੱਧਰ ਤੇ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਜਿਹੜੇ ਬੈਰੀਗੇਟ ਨੇ ਉਹਨਾਂ ਦੀ ਵੀ ਗੱਲ ਕੀਤੀ ਜਾਵੇ ਕਿ ਸਰਕਾਰ ਨੇ ਜਿਸ ਤਰੀਕੇ ਨਾਲ ਬਾਰਡਰ ਤੇ ਮਾਹੌਲ ਬਣਾਇਆ ਹੈ, ਉਸ ਨੂੰ ਲੈ ਕੇ ਇਹਨਾਂ ਦੀ ਕੀ ਤਿਆਰੀ ਹੈ?
ਵੇਖੋ ਜੀ, ਸਾਡੀ ਜੇ ਸਰਕਾਰ ਤਿਆਰੀਆਂ ਕਰਨ ਡਈ ਆ ਨਾ, ਬਹੁਤ ਵੱਡੇ ਪੱਧਰ ਦੇ ਉੱਤੇ ਬੈਰੀਅਰ ਲਾ ਰਹੀ ਆ, ਵੱਡੀਆਂ ਵੱਡੀਆਂ ਸਿਲਾਂ ਰੱਖ ਰਹੀ ਆ ਪੁਲਾਂ ਦੇ ਉੱਤੇ। ਇਸ ਕਰਕੇ ਜੋ ਕਿਸਾਨ ਇੱਥੋਂ ਸੰਘਰਸ਼ ਕਮੇਟੀ, ਇਹ ਵੀ ਆਪਣੀ ਰਣਨੀਤੀ ਉਹਨਾਂ ਪੁਲਾਂ ਨੂੰ, ਉਹਨਾਂ ਚੀਜ਼ਾਂ ਨੂੰ ਪਰੇ ਕਰਨ ਵਾਸਤੇ ਅਸੀਂ ਸਭ ਕੁਝ ਹੱਥ ਕੰਡਾ ਆਪਣਾ ਅਪਣਾ ਕੇ ਜਾਵਾਂਗੇ। ਹਰ ਕੋਈ ਸੰਗਲ ਸਭ ਕੁਝ ਅਸੀਂ ਇਹਨਾਂ ਦੇ ਬੈਰੀਅਰ ਧੂ ਧੂ ਕੇ ਸਾਈਡ ਤੇ ਕਰਾਂਗੇ। ਜੋ ਕਿਸਾਨ ਦਿੱਲੀ ਪਹੁੰਚੂਗਾ ਬਾਰਡਰ ਦੇ ਉੱਤੇ, ਆਪਣਾ ਜੋ ਵੀ ਧਰਨਾ ਸਾਡਾ ਜਾਰੀ ਪ੍ਰਦਰਸ਼ਨ ਰਹੂਗਾ, ਅਸੀਂ ਸਰਕਾਰ ਦੇ ਆਖੇ ਨਹੀਂ ਰੁਕਾਂਗੇ।
ਜਿਹੜੀਆਂ ਇਹ ਮੰਗਾਂ ਨੇ, ਇਹਨਾਂ ਮੰਗਾਂ ਤੇ ਜੇ ਸਰਕਾਰ ਸਹਿਮਤ ਹੋ ਜਾਂਦੀ ਹੈ ਤਾਂ ਕੀ ਸੰਘਰਸ਼ ਫਿਰ ਵੀ ਇਸ ਤਰੀਕੇ ਨਾਲ ਵਿੱਢਿਆ ਜਾਵੇ?
ਵੇਖੋ ਜੀ, ਇੱਕ ਸਹਿਮਤ ਹੋਊਗੀ, ਇੱਕ ਸਹਿਮਤ ਹੁੰਦੀ ਮੂੰਹ ਜ਼ਬਾਨੀ, ਜਿਸ ਤਰ੍ਹਾਂ ਵੇਖਿਆ ਸਹਿਮਤ ਹੋਣ ਦੇ ਕਾਰਨ ਛੋਟਾ ਮੋਟਾ ਜਦੋਂ ਸਹਿਮਤ ਹੁੰਦੇ, ਉਸ ਤੋਂ ਬਾਅਦ ਫੇਰ ਕਾਨੂੰਨ ਲਾਗੂ ਕਰ ਦਿੰਦੇ ਆ। ਜੇ ਸਾਡੇ ਕਿਸਾਨ ਸੰਯੁਕਤ ਕਿਸਾਨ ਜਿਹੜਾ ਮੋਰਚਾ ਸਾਡਾ ਗੈਰ ਰਾਜਨੀਤਿਕ ਆ, ਲਿਖਤੀ ਤੌਰ ਤੇ ਇਹਨਾਂ ਨੂੰ ਕੁਝ ਦਿੰਦੇ ਆ, ਫਿਰ ਕੀ ਆਉਣ ਵਾਲੀ ਰਣਨੀਤੀ ਆ ਉਹ ਸਾਡੇ ਆਗੂ ਦੱਸਣਗੇ, ਅਸੀਂ ਕੁਝ ਨਹੀਂ ਦੱਸ ਸਕਦੇ ਇਹਦੇ ਬਾਰੇ।
ਜ਼ਿਲ੍ਹਾ ਫਿਰੋਜ਼ਪੁਰ ਦੀ ਜਿਹੜੀ ਟੀਮ ਹੈ ਉਹ ਵੀ ਇੱਥੇ ਮੌਜੂਦ, ਉਹਨਾਂ ਨਾਲ ਵੀ ਗੱਲ ਕਰਨ ਚਾਹਾਂਗੇ ਕਿ ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ ਸੁਖਦੇਵ ਸਿੰਘ ਮੰਡਿਆ ਜੀ, ਇਹ ਕਿਸ ਤਰੀਕੇ ਦੀਆਂ ਜਿਹੜੀਆਂ ਫਿਰੋਜ਼ਪੁਰ ਦੇ ਵਿੱਚ ਕੋਟ ਬੁੱਢਾ ਜਥੇਬੰਦੀ ਦੀਆਂ ਤਿਆਰੀਆਂ ਨੇ, ਕੀ ਇਹ ਕਾਰਨ ਕੀ ਬਣ ਗਿਆ ਕਿ ਜਿਹੜਾ ਦੁਬਾਰਾ ਤੋਂ ਫਿਰ ਐਡਾ ਸੰਘਰਸ਼ ਵਿੱਢਣਾ ਪਿਆ?
ਵੇਖੋ ਜੀ, ਤੁਹਾਡੇ ਮੀਡੀਆ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਗੱਲ ਜਿਹੜੀ ਆ ਸਰਕਾਰ ਤੱਕ ਪਹੁੰਚਾਉਣੀ ਆ। ਉਹਦੇ ਵਿੱਚ ਦੁਬਾਰਾ ਸਾਨੂੰ ਜਾਣ ਦੀ ਕਿਉਂ ਲੋੜ ਪਈ? ਕਿਉਂਕਿ ਜਿਹੜਾ ਤਿੰਨ ਵੱਡੇ ਕਾਨੂੰਨ ਰੱਦ ਕੀਤੇ ਸੀ, ਉਹ ਟੇਢੇ ਢੰਗ ਨਾਲ ਦੁਬਾਰਾ ਸਰਕਾਰ ਫੇਰ ਲਾਗੂ ਕਰ ਰਹੀ ਆ, ਜਿਹਦੀਆਂ ਮੇਨ 12 ਮੰਗਾਂ ਵਾ। 12 ਮੰਗਾਂ ਦੇ ਵਿੱਚੋਂ ਸਾਡੇ ਆਗੂਆਂ ਨਾਲ ਕੁਝ ਮੀਟਿੰਗ ਵੀ ਹੁੰਦੀ ਆ ਤੇ ਉਹਦੇ ਵਿੱਚ ਉਹ ਟਾਲ ਮਟੋਲ ਕੀਤਾ ਜਾ ਰਿਹਾ। ਪਰ ਸਾਡੀ ਜਿਹੜੇ ਆਗੂਆਂ ਦੀ, ਸਾਡੀ ਜਥੇਬੰਦੀ ਦੀ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੀ ਰਣਨੀਤੀ ਆ ਵੀ ਅਸੀਂ ਜਿਹੜੀ ਕਾਲ ਦਿੱਤੀ ਆ 13 ਨੂੰ ਦਿੱਲੀ ਕੂਚ ਕਰੋ, ਅਸੀਂ ਕਰਾਂਗੇ। ਉਹਦੇ ਵਾਸਤੇ ਫਿਰੋਜ਼ਪੁਰ ਦੀਆਂ ਫੁੱਲ ਤਿਆਰੀਆਂ ਵਾ, ਟਰਾਲੀਆਂ ਟਰੈਕਟਰ ਤਿਆਰ ਵਾ ਤੇ ਚੜ੍ਹਦੀ ਕਲਾ ਨਾਲ ਜਾਵਾਂਗੇ। ਨਾਲ ਅਸੀਂ 6-6 ਮਹੀਨਿਆਂ ਦਾ ਰਾਸ਼ਨ ਰੱਖਿਆ ਜੀ। ਕੱਲਾ ਅਸੀਂ ਇਸ ਤਰ੍ਹਾਂ ਨਹੀਂ ਜਾਣਾ, ਅਸੀਂ ਰਾਸ਼ਨ ਪੱਤਾ ਲੈ ਕੇ ਆਪਦੀ ਸਾਡੀ ਤਿਆਰੀ ਆ। ਉਹ ਤਿਆਰੀ ਨੂੰ ਕੋਈ ਦੁਨੀਆ ਤੇ ਇਹੋ ਜਿਹੀ ਤਾਕਤ ਨਹੀਂ ਰੋਕ ਸਕਦੀ। ਜੇ ਕਿਤੇ ਸਾਡੇ ਦੋਵੇਂ ਫਾਰਮਰ ਇਕੱਠੇ ਆ, ਤਾਲਮੇਲਮੀ ਲੜਾਈ ਆ, ਉੱਤਰੀ ਭਾਰਤ ਦੀਆਂ 18 ਵਾਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿਹੜੇ ਸਾਡੇ ਆਗੂ ਆ, ਉਹਨਾਂ ਦੀ ਗੱਲਬਾਤ ਜਿਵੇਂ ਵੀ ਸਰਕਾਰ ਨਾਲ ਚੱਲਦੀ ਆ ਜਾਂ ਚੱਲ ਰਹੀ ਆ, ਉਹ ਆਉਣ ਵਾਲਾ ਸਮਾਂ ਦੱਸੇਗਾ ਜੀ। ਤਿਆਰੀ 'ਚ ਕੋਈ ਢਿੱਲ ਨਹੀਂ ਇਸ ਵਾਸਤੇ।
ਮੇਰੇ ਨਾਲ ਸੂਬੇ ਦੇ ਆਗੂ ਵੀ ਜਿਹੜੇ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਗੈਰ ਰਾਜਨੀਤਿਕ ਸੰਯੁਕਤ ਮੋਰਚੇ ਦਾ ਨਾਂ ਦਿੱਤਾ ਗਿਆ, ਪਰ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਉਹ ਤੁਹਾਡੇ ਨਾਲੋਂ ਕਿਉਂ ਵੱਖਰੀ ਚੱਲ ਰਹੀ ਹੈ ਜੀ? 11 ਤਰੀਕ ਨੂੰ ਉਹ ਜਾਣ ਦਾ ਐਲਾਨ ਕਰ ਚੁੱਕੀ।
ਇਹ ਜੀ ਦੋ ਧੜੇ ਫਾਰਮਰ ਦੋ ਨੇ, ਉਹਨਾਂ ਦੇ ਫਾਰਮਰ ਨੇ ਜਿਹੜਾ ਵਾ ਉਹਨਾਂ ਨੇ ਪਹਿਲਾਂ ਐਲਾਨ ਕੀਤਾ ਵਾ ਆਪ ਜਾਣ ਦਾ। ਆਪਣੇ ਫਾਰਮਰ ਨੇ ਜਿਹੜਾ ਵਾ ਉਹ 13 ਤਰੀਕ ਨੂੰ ਕੂਚ ਦਿੱਲੀ ਨੂੰ ਕਰਨਾ। ਉਹਦੀਆਂ ਅਸੀਂ ਇੱਕ ਮਹੀਨੇ ਤੋਂ ਤਕਰੀਬਨ ਤਿਆਰੀਆਂ ਹੋ ਰਹੀਆਂ। ਅੱਜ ਜਿਹੜੀ ਸਾਡੀ ਮੀਟਿੰਗ ਹੋਈ ਆ, ਇਹ ਉਹ ਮੀਟਿੰਗ ਹੋਈ ਆ ਜਿਹੜੀ ਬਿਲਕੁਲ ਤਿਆਰੀ ਤੁਰ ਪੈਣਾ। 13 ਤਰੀਕ ਨੂੰ ਅਸੀਂ ਦਿੱਲੀ ਦੇ ਬਾਰਡਰਾਂ ਤੋਂ ਅੱਗੇ ਨੂੰ ਕੂਚ ਕਰ ਲੈਣਾ।
ਦੂਜੀ ਗੱਲ, ਜਿਹੜੀ ਮੀਟਿੰਗਾਂ ਜਿਹੜੀ ਸਰਕਾਰ ਵੱਲੋਂ ਲਗਾਤਾਰ ਜਿਹੜੀਆਂ ਮੀਟਿੰਗਾਂ ਵੀ ਕੀਤੀਆਂ ਜਾਂਦੀਆਂ, ਕਿਸਾਨਾਂ ਦੇ ਨਾਲ ਮੀਟਿੰਗ ਕੀਤੀਆਂ, ਕੀ ਗੱਲ ਉਹਨਾਂ ਦਾ ਕੋਈ ਹੱਲ ਨਹੀਂ ਅਜੇ ਤੱਕ?
ਵੇਖੋ, ਮੀਟਿੰਗਾਂ ਹੁੰਦੀਆਂ, ਅੱਗੇ ਵੀ ਪਿਛਲੇ ਸੰਘਰਸ਼ ਦਾ ਵੀ ਮੀਟਿੰਗਾਂ ਹੁੰਦੀਆਂ, ਪਰ ਸਰਕਾਰ ਉਹਦਾ ਹੱਲ ਨਹੀਂ ਕੱਢਦੀ। ਹੱਲ ਇਹ ਕੱਢਦੀ ਵੀ ਜ਼ਬਾਨੀ ਤੌਰ ਤੇ ਕਹਿ ਦਿੰਦੇ ਵੀ ਇਹਦਾ ਅਸੀਂ ਹੱਲ ਕੱਢਾਂਗੇ। ਅਸੀਂ ਚਾਹੁੰਦੇ ਹਾਂ ਵੀ ਜੇ ਅਸੀਂ ਲੜਾਈ ਲੜਦੇ ਹਾਂ ਨਾ, ਸਾਨੂੰ ਗਰੰਟੀ ਜਿਹੜੀ ਐਮਐਫਸੀ ਆ ਉਹਦੀ ਗਰੰਟੀ, ਜਿਹੜੀ ਖਰੀਦ ਆ ਉਹਦੀ ਵੀ ਗਰੰਟੀ ਸਾਨੂੰ ਮਿਲੇ, ਵੀ ਇਹ ਨਹੀਂ ਇਕੱਲੀ ਐਮਐਫਸੀ ਦੇਵਾਂਗੇ ਵੀ ਖਰੀਦ ਲੈਣ ਜਾਂ ਨਾ ਲੈਣ, ਸਾਨੂੰ ਖਰੀਦ ਦੀ ਗਰੰਟੀ ਵੀ ਚਾਹੀਦੀ। ਜਿੰਨੀਆਂ ਸਾਡੀਆਂ ਮੰਗਾਂ, ਜਿੱਦਾਂ ਲਖੀਮਪੁਰ ਖੀਰੀ ਦਾ ਕੇਸ ਆ, ਸਾਡੇ ਦੂਜੇ ਜਵਾਨਾਂ ਦੇ ਕੇਸ ਆ, ਜਿੰਨੀਆਂ ਵੀ ਮੰਗਾਂ, ਜਿਹੜੇ ਕਾਲੇ ਕਾਨੂੰਨ ਇਹ ਵਾਰ-ਵਾਰ ਟਰਨ ਬਦਲ ਕੇ ਲੈ ਕੇ ਆਉਂਦੇ ਨੇ। ਅੱਗੇ ਇਹਨਾਂ ਸਿੱਧਾ ਕੰਪਨੀਆਂ ਨੂੰ ਲਿਆਂਦਾ ਸੀ, ਹੁਣ ਇਹ ਬਾਹਰੋਂ ਸਮਾਨ ਮੰਗਾ ਕੇ ਸਾਡੇ ਤੇ ਜਿਹੜਾ ਥੋਪ ਰਹੇ ਨੇ, ਇਹਦੇ ਲਈ ਸਾਡਾ ਕਿਸਾਨੀ ਕਿੱਤਾ ਫੇਲ ਹੋ ਰਿਹਾ। ਇਹ ਅਸੀਂ ਸਾਰੀਆਂ ਮੰਗਾਂ ਜਿਹੜੀਆਂ ਵਾ ਇਹਨਾਂ ਤੋਂ ਮਨਵਾ ਕੇ, ਮਨਵਾ ਕੇ ਨਹੀਂ, ਇਹਨਾਂ ਤੋਂ ਗਰੰਟੀ ਲੈ ਕੇ ਫੇਰ ਹਟਾਂਗੇ। ਜੇ ਸਾਡੇ ਦੇ ਰਸਤੇ ਦੇ ਵਿੱਚ ਹੀ ਸਾਡੇ ਨਾਲ ਗੱਲਬਾਤ ਕਰਨਗੇ, ਅਸੀਂ ਉਦੋਂ ਵੀ ਤਿਆਰ ਹਾਂ, ਪਰ ਸਾਨੂੰ ਜਿੰਨਾ ਚਿਰ ਲਿਖਤੀ ਗਰੰਟੀ ਨਹੀਂ ਦਿੰਦੇ, ਓਨਾ ਚਿਰ ਅਸੀਂ ਸੰਘਰਸ਼ ਜਿਹੜਾ ਵਿੱਢ ਕੇ ਰੱਖਾਂਗੇ। ਅਸੀਂ 6 ਦਾ ਮਹੀਨਿਆਂ ਦਾ ਰਾਸ਼ਨ ਲੈ ਕੇ ਇੱਥੋਂ ਜਾ ਰਹੇ ਹਾਂ, ਮੁੜ ਕੇ ਅਗਲੀ ਜਿਹੜੀ ਟਰਨ ਆ ਫਿਰ ਦੁਬਾਰਾ ਸ਼ੁਰੂ ਕਰਾਂਗੇ।
ਇਸ ਸੰਘਰਸ਼ ਨੂੰ ਲੈ ਕੇ ਜਿਹੜੇ ਜ਼ਿਲ੍ਹੇ ਤਰਨਤਾਰਨ 'ਚ ਵੀ ਕਿਸ ਤਰੀਕੇ ਦੀਆਂ ਤਿਆਰੀਆਂ ਕੀਤੀਆਂ ਨੇ ਤੇ ਜਿਹੜੇ ਕਿਸਾਨ ਟਰੈਕਟਰ ਟਰਾਲੀਆਂ ਨਾਲ ਲੈ ਕੇ ਚੱਲੇ ਨੇ, ਉਹਨਾਂ ਨੂੰ ਕਿਸ ਤਰੀਕੇ ਦੀ ਤੁਸੀਂ ਅਪੀਲ ਕਰਨਾ ਚਾਹੁੰਦੇ ਜੇ ਅਤੇ ਕਿਹੜੀ ਚੀਜ਼ਾਂ ਦੇ ਪ੍ਰਬੰਧ ਉਹਨਾਂ ਨੂੰ ਮੁੱਖ ਕਰਕੇ ਇੱਥੋਂ ਤੁਰਨਾ ਚਾਹੀਦਾ ਹੈ?
ਅੱਜ ਗੈਰ ਰਾਜਨੀਤਿਕ ਮੋਰਚੇ ਦੀ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਅਸੀਂ ਲੀਡਰਾਂ ਜਿਨ੍ਹਾਂ ਮੀਟਿੰਗ ਕੀਤੀ ਤਰਨਤਾਰਨ ਜ਼ਿਲ੍ਹੇ 'ਚ, ਅਸੀਂ ਹਰ ਇੱਕ ਨੂੰ ਹੀ ਇਹੋ ਸੰਦੇਸ਼ ਦਿੱਤਾ ਕਿ ਅਮਨ ਤੇ ਸ਼ਾਂਤੀ ਦੇ ਨਾਲ ਬੜੇ ਪਿਆਰ ਦੇ ਨਾਲ ਚੱਲਣਾ ਸੜਕ ਤੇ, ਪ੍ਰਸ਼ਾਸਨ ਨਾਲ। ਅਸੀਂ ਕਿਸੇ ਦੇ ਨਾਲ ਕੋਈ ਸਾਡੀ ਦੁਸ਼ਮਣੀ ਨਹੀਂ ਗੀ, ਨਾ ਹੀ ਕਿਸੇ ਨੂੰ ਧੱਕਾ ਮੁੱਕੀ ਕਰਨਾ ਚਾਹੁੰਦੇ ਹਾਂ। ਅਸੀਂ ਜਿੱਥੇ ਪ੍ਰਸ਼ਾਸਨ ਡੱਕੂਗਾ ਉੱਥੇ ਖਲੋਵਾਂਗੇ ਤੇ ਜਿਹੜੀ ਅਗਲੀ ਰਣਨੀਤੀ ਉਹ ਸਾਡੇ ਜਿਹੜੇ ਲੀਡਰ ਉਲੀਕਣਗੇ ਉਸ ਹਿਸਾਬ ਦੇ ਨਾਲ ਚੱਲਾਂਗੇ।
ਜਿਹੜੇ ਕਿਸਾਨ ਜਿਹੜੇ ਤੁਹਾਡੇ ਨਾਲ ਜਾ ਰਹੇ ਨੇ, ਉਹਨਾਂ ਨੂੰ ਅਪੀਲ ਕੀ ਕਰਨਾ ਕਿ ਉਹ ਆਪਦੀ ਕਿਹੜੀ ਕਿਹੜੀ ਚੀਜ਼ ਜਿਹੜੀ ਸਹੂਲਤਾਂ ਨਾਲ ਲੈ ਕੇ ਜਾਣ?
ਅਸੀਂ ਉਹਨਾਂ ਨੂੰ ਇਹੋ 6 ਮਹੀਨਿਆਂ ਦਾ ਰਾਸ਼ਨ, ਪਾਣੀ, ਦਵਾਈ, ਟਰੈਕਟਰ ਟਰਾਲੀਆਂ, ਡੀਜ਼ਲ, ਸਿਲੰਡਰ, ਬਾਲਣ, ਪੂਰਾ ਸਾਰਾ ਜਿਹੜਾ ਪ੍ਰਬੰਧ ਆ ਮੁਕੰਮਲ ਆ ਤੇ ਜਿਹੜੀ ਫੁੱਲ ਤਿਆਰੀ ਆ 13 ਤਰੀਕ ਨੂੰ ਵੱਧ ਚੜ੍ਹ ਕੇ ਜਿਹੜੀਆਂ ਜਥੇਬੰਦੀਆਂ ਜਾਣਗੀਆਂ।
ਲਗਾਤਾਰ 6, ਸੌਰੀ, ਸਾਲ ਇੱਕ ਜਿਹੜਾ ਕਿਸਾਨੀ ਅੰਦੋਲਨ ਜਿਹੜਾ ਪਿੱਛੇ ਚੱਲਿਆ, ਉਸ ਦੇ ਵਿੱਚ ਕੁਝ ਕੁ ਸਿੱਖਣ ਨੂੰ ਵੀ ਮਿਲਿਆ ਹੋਏਗਾ। ਹੁਣ ਜਿਹੜਾ ਇਹ ਸੰਘਰਸ਼ ਆ, ਕੀ ਇਹ ਲੰਮਾ ਹੋਣ ਦੀ ਕੋਈ ਸੰਭਾਵਨਾ?
ਬਿਲਕੁਲ ਜੀ, ਸੰਘਰਸ਼ ਭਾਵੇਂ ਜਿੰਨਾ ਮਰਜ਼ੀ ਲੰਮਾ ਹੋ ਜੇ, ਆਹ ਜਿਹੜੇ ਸੰਘਰਸ਼ ਲੜਨ ਵਾਲੇ ਯੋਧੇ ਆ, ਇਹ ਤਿਆਰ ਬਰ ਤਿਆਰ ਆ। ਕਿਉਂਕਿ ਆਪਾਂ ਜੇ ਕੁੱਲ ਮਿਲਾ ਕੇ ਗੱਲ ਕਰੀਏ ਤੇ ਜੇ ਅੱਜ ਭਾਰਤ ਦੀ ਜਿਹੜੀ ਸਰਕਾਰ ਆ, ਵੇਖਣ ਨੂੰ ਤੇ ਜਾਪਦੀ ਵੀ ਉਹ ਵੋਟਾਂ ਨਾਲ ਬਣੀ ਆ, ਪਰ ਮੈਨੂੰ ਇਹੋ ਜਾਪਦਾ ਵਾ ਵੀ ਉਹਦੇ ਤੇ ਪੂਰਾ ਪੂਰਾ ਸਰਕਾਰ ਦੇ ਉੱਤੇ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਹੋ ਚੁੱਕਾ ਵਾ ਤੇ ਕਾਰਪੋਰੇਟ ਘਰਾਣੇ ਜਿਹੜੇ ਆਪਣੀ ਮਰਜ਼ੀ ਦੇ ਨਾਲ ਉੱਥੋਂ ਜਿਹੜੇ ਆ ਬਿੱਲ ਲੈ ਕੇ ਆਉਂਦੇ ਆ, ਉਹ ਜਿਹੜੇ ਬਿੱਲ ਲਾਗੂ ਕਰਵਾਉਣ ਵਾਸਤੇ ਇਹਨਾਂ ਸਰਕਾਰਾਂ ਤੇ ਦਬਾਅ ਪਾ ਕੇ ਸਾਡੀਆਂ ਜ਼ਮੀਨਾਂ, ਸਾਡੀਆਂ ਨਸਲਾਂ, ਸਾਡੀਆਂ ਫਸਲਾਂ ਜਿਹੜਾ ਉਹ ਖੋਹਣ ਦੀ ਤਿਆਰੀ ਕਰੀ ਬੈਠੇ ਆ। ਪਰ ਆਪਣੀਆਂ ਹੀ ਜ਼ਮੀਨਾਂ, ਨਸਲਾਂ ਤੇ ਫਸਲਾਂ ਜਿਹੜੀਆਂ ਵੀ ਸਾਨੂੰ ਬਚਾਉਣ ਵਾਸਤੇ ਜਿੱਡਾ ਮਰਜ਼ੀ ਸੰਘਰਸ਼ ਕਰਨਾ ਪਵੇ, ਜਿੱਥੇ ਅਸੀਂ ਕਾਰਪੋਰੇਟ ਘਰਾਣਿਆਂ ਦਾ ਵਿਰੋਧ ਕਰਦੇ ਦੱਬ ਕੇ, ਉੱਥੇ ਨਾਲ ਭਾਰਤ ਦੀ ਮੋਦੀ ਸਰਕਾਰ ਦਾ ਵੀ ਦੱਬ ਕੇ ਵਿਰੋਧ ਕਰਦੇ, ਕਿਉਂਕਿ ਕਿਸਾਨ ਮੰਗਦਾ ਕੀ ਆ? ਕਿਸਾਨ ਸਿਰਫ ਇੱਕ MSP ਦੀ ਗਰੰਟੀ ਯੋਜਨਾ, ਗਰੰਟੀ ਕਾਨੂੰਨ ਮੰਗਦਾ ਵਾ।
ਤੇ ਜਿਹੜਾ ਬਾਹਰਲੀਆਂ ਸਟੇਟਾਂ ਦੇ ਆਪਾਂ ਗੱਲ ਕਰਦੇ ਹਾਂ ਜਾਂ ਬਾਹਰਲੀਆਂ ਕੰਟਰੀਆਂ ਦੀ ਗੱਲ ਕਰਦੇ ਆ, ਉਹਨਾਂ ਦਾ ਜਿਹੜਾ ਕਿਸਾਨ ਆ ਅੱਜ ਖੁਸ਼ਹਾਲ ਆ, ਇੱਥੋਂ ਦਾ ਜਿਹੜਾ ਕਿਸਾਨ ਆ ਖੁਦਕੁਸ਼ੀਆਂ ਕਰਨ ਡਿਆ ਵਾ। ਖੁਦਕੁਸ਼ੀਆਂ ਦਾ ਇੱਕੋ ਹੱਲ ਆ, ਜਿੰਨਾ ਚਿਰ ਕਿਸਾਨ ਦਾ ਲਾਗਤ ਖਰਚੇ ਦੇ ਨਾਲ ਉਹਦਾ ਮੁਨਾਫਾ ਨਹੀਂ ਮਿਲਦਾ, ਓਨਾ ਚਿਰ ਉਹਦਾ ਕੋਈ ਹੱਲ ਨਹੀਂ ਆ। ਅਸੀਂ ਫੇਰ ਵੀ ਅੱਜ ਅਪੀਲ ਵੀ ਕਰਦੇ ਹਾਂ ਸਰਕਾਰ ਨੂੰ ਵੀ ਜੇਕਰ ਤੂੰ ਅਸੀਂ ਆਪਣੇ ਫਾਰਮਰ ਨੂੰ, ਆਪਣੇ ਕਿਸਾਨ ਨੂੰ ਬਚਾਉਣਾ ਤੇ ਇਹਨਾਂ ਨੂੰ ਐਮਐਸਪੀ ਦੇ ਨਾਲ ਉਹਦੀ ਗਰੰਟੀ ਜਿਹੜਾ ਕਾਨੂੰਨ ਬਣਾ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਕਿਸਾਨਾਂ ਦੀ ਲੁੱਟ ਤਾਂ ਹੀ ਬੰਦ ਹੋਊਗੀ ਜੇ ਉਹ ਕਾਨੂੰਨ ਬਣੂਗਾ ਤੇ।
ਇਹ ਨੇ ਕਿਸਾਨ ਸੰਘਰਸ਼ ਕਮੇਟੀ ਦੇ ਸੂਬੇ ਦੇ ਆਗੂ, ਜਿਨ੍ਹਾਂ ਵੱਲੋਂ ਸਪਸ਼ਟ ਪੰਜਾਬ ਸਰਕਾਰ ਨੂੰ ਕਹਿ ਦਿੱਤਾ ਗਿਆ ਜਾਂ ਤਾਂ ਉਹਨਾਂ ਦੀਆਂ ਮੰਗਾਂ ਮੰਨੋ, ਨਹੀਂ ਤਾਂ ਸੰਘਰਸ਼ ਲਈ ਤਿਆਰ ਹੋ। The summer ਲਈ ਤਰਨਤਾਰਨ ਤੋਂ ਬਲਜੀਤ ਸਿੰਘ।